6 ਲੁਟੇਰਿਆਂ ਨੇ ਪਰਿਵਾਰ ਨੂੰ 4 ਘੰਟੇ ਬੰਦੀ ਬਣਾ ਕੇ ਘਰ ਦੇ ਵਿੱਚੋਂ ਲੁੱਟੇ ਲੱਖਾਂ ਰੁਪਏ ਪਿਸਤੌਲ ਦੀ ਨੋਕ ਤੇ ਬਣਾਇਆ ਬੰਦੀ ਨਾਲੇ ਕੀਤੀ ਲੁੱਟਕੋ ਤੇ ਨਾਲੇ ਬਜ਼ੁਰਗ ਨੂੰ ਕੁੱਟਿਆ ਕਸਬਾ ਹਰੀਕੇ ਇਲਾਕੇ ਅੰਦਰ ਦਿਨੋਂ ਦਿਨ ਲੁੱਟਾਂ ਕੁੰਆਂ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਇਸੇ ਲੜੀ ਤਹਿਤ ਬੀਤੀ ਰਾਤ ਕਸਬਾ ਹਰੀਕੇ ਵਿਖੇ ਰਾਸ਼ਟਰੀ ਮਾਰਗ 54 ਹਰੀਕੇ ਬਾਈਪਾਸ ਤੇ ਹਥਿਆਰਬੰਦ ਲੁਟੇਰਿਆਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਬੈਕ ਚ ਰਹਿੰਦੇ ਬਜ਼ੁਰਗ ਪਤੀ ਪਤਨੀ ਨੂੰ ਬੰਦੀ ਬਣਾ ਕੇ ਪਿਸਤੌਲ ਦੀ ਨੋਕ ਤੇ 1 ਲੱਖ ਅਤੇ ਨਕਦੀ ਤੇ ਹੋਰ ਸਮਾਨ ਲੈ ਕੇ ਲੁਟੇਰੇ ਫਰਾਰ ਹੋ ਗਏ ਇਸ ਸੰਬੰਧੀ ਜਾਣਕਾਰੀ ਦਿੰਦੇ ਆ ਬਜ਼ੁਰਗ ਜਰਨੈਲ ਸਿੰਘ ਪੁੱਤਰ ਨਾਜਰ ਸਿੰਘ ਵਾਸੀ ਹਰੀਕੇ ਨੇ ਦੱਸਿਆ ਕਿ ਮੈਂ ਤੇ ਮੇਰੀ ਪਤਨੀ ਘਰ ਵਿੱਚ ਇਕੱਲੇ ਰਹਿੰਦੇ ਆ ਬੀਤੀ ਰਾਤ ਅਸੀਂ ਘਰ ਵਿੱਚ ਸੌ ਰਹੇ ਸੀ ਤਾਂ 12 ਵਜੇ ਦੇ ਕਰੀਬ 6-95 ਵਿਅਕਤੀ ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀ ਜੋ ਕੰਦ ਚਾਪ ਕੇ ਅੰਦਰ ਆਏ ਅਤੇ ਜਿਨ੍ਹਾਂ ਨੇ ਹੱਥਾਂ ਵਿੱਚ ਪਿਸਤੌਲ ਤੇ ਦਾਤਰ ਫੜੇ ਹੋਏ ਸਨ ਜਿਨ੍ਹਾਂ ਨੇ ਪਿਸਤੌਲ ਦੀ ਨੋਕ ਤੇ ਸਾਡੇ ਟਰੰਕ ਵਿੱਚ ਪਈ 1 ਲੱਖ ਰੁਪਏ, ਦੋ ਟੱਚ ਮੋਬਾਈਲ ਅਤੇ ਪਿੱਤਲ ਦੇ ਬਰਤਨ, ਕੱਪੜੇ ਅਤੇ ਘਰ ਦਾ ਸੌਦਾ ਪੱਤਾ ਨਾਲ ਲੈ ਕੇ ਫਰਾਰ ਹੋ ਗਏ ਅਤੇ ਸਾਡੀ ਕੁੱਟਮਾਰ ਵੀ ਕੀਤੀ ਗਈ ਅਤੇ ਉਹਨਾਂ ਕਿਹਾ ਕਿ ਇਸ ਲੁੱਟ ਦੌਰਾਨ ਉਹਨਾਂ ਨੇ ਮੇਰੀ ਪਤਨੀ ਦਾ ਗਲਾ ਤੱਕ ਵੀ ਕੁੱਟਿਆ ਅਤੇ ਸਾਨੂੰ ਧਮਕੀਆਂ ਦੇ ਗਏ ਕਿ ਜੇਕਰ ਸਾਡੇ ਖਿਲਾਫ ਕੋਈ ਕਾਰਵਾਈ ਕੀਤੀ ਤਾਂ ਤੁਹਾਨੂੰ ਜਾਨੋਂ ਮਾਰ ਦੇਵਾਂਗੇ ਅਤੇ ਉਹਨਾਂ ਕਿਹਾ ਕਿ ਜਾਂਦੇ ਹੋਏ ਚੋਰਾਂ ਨੇ 12 ਵਜੇ ਤੋਂ ਲੈ ਕੇ 4 ਵਜੇ ਤੱਕ ਸਾਨੂੰ ਬੰਦੀ ਬਣਾ ਰੱਖਿਆ ਇਸ ਸੰਬੰਧੀ थाना ਹਰੀਕੇ ਪੁਲਿਸ ਨੇ ਇਸ ਘਟਨਾ ਸੰਬੰਧੀ ਸੂਚਨਾ ਦਿੱਤੀ ਜ਼ਿਕਰਯੋਗ ਹੈ ਕਿ ਇਲਾਕੇ ਵਿੱਚੋਂ ਲੁੱਟਾਂ ਖੋਹਾਂ ਦੀਆਂ ਇਹੋ ਜਿਹੀਆਂ ਵਾਰਦਾਤਾਂ ਨਾਲ ਇਲਾਕੇ ਵਿੱਚ ਸਹਿਮ ਦਾ ਮਾਹੌਲ ਹੈ ਸਮਾਜ ਸੇਵੀ ਅਤੇ ਇਲਾਕੇ ਪਰਦੇ ਲੋਕਾਂ ਦੀ ਮੰਗ ਹੈ ਕਿ थाना ਮੁਕੇ ਦੀ ਢਿੱਲੀ ਕਾਰਗੁਜ਼ਾਰੀ ਕਾਰਨ ਚੋਰਾਂ ਵੱਲੋਂ ਦਿਨ ਦਿਹਾੜੇ ਤੇ ਰਾਤ ਸਮੇਂ ਲੁੱਟਾਂ ਖੋਹ ਨੂੰ ਸਾਨੀ ਨਾਲ ਆਮ ਲੋਕਾਂ ਨੂੰ ਲੁੱਟਿਆ ਜਾ ਰਿਹਾ ਅਤੇ ਸਾਡੀ ਐਸਐਸਪੀ ਤਰਨਤਾਰਨ ਤੋਂ ਮੰਗ ਹੈ ਕਿ ਜਲਦ ਚੋਰਾਂ ਨੂੰ ਕਾਬੂ ਕੀਤਾ ਜਾਵੇ ਤੇ ਪਰਿਵਾਰ ਨੂੰ ਇਨਸਾਫ ਦਵਾਇਆ ਜਾਵੇ। ਹਾਈ ਮਾਦਾ ਕੀ ਨਾਂ ਕੀ ਢੜਾ? ਪ੍ਰਕਾਸ਼ ਕੋ ਤੇ ਪਿੰਡ ਘੜਾਇਆ। ਹਰੀਕੇ। ਤੇ ਕੀ ਗੱਲ ਹੋਈ ਜਿਸ ਤਰ੍ਹਾਂ ਪਿਸਤੌਲ ਦੀ ਨੋਕ ਤੇ ਤੁਹਾਨੂੰ ਐਸੇ ਲੁੱਟ ਦੀ ਵਾਰਦਾਤ ਕੀਤੀ ਗਈ ਸੀ? ਅਜੀ ਪੁੱਤ ਦੋਵੇਂ ਰਹਿੰਦੇ ਆ ਘਰ। ਹੂੰ। ਤੇ ਉਹ ਆਏ ਨੇ ਮੈਂ ਪੁੱਤ ਬੂਆ ਲਾਇਆ ਮੈਂ। ਕਿੰਦਨ ਦੀ ਗੱਲ ਐ ਇੱਕ ਦਿਨ ਦੀ ਆ? ਇਹ ਕੱਲ ਰਾਤ ਦੀ। ਕਿੰਨਾ ਕੁ ਟਾਈਮ ਸੀ? 10 12 ਦਾ ਟਾਈਮ ਹੈਗਾ ਸੀ। ਉੱਥੇ ਕੋਈ 2-4 ਮਿੰਟਾਂ ਦਾ ਫਰਕ ਹੋਊਗਾ ਉਧਰ ਉਧਰੀ। ਤੇ ਪੁੱਤ ਬਾਬੇ ਬੋਲਦੇ ਜਦੋਂ ਗਏ ਹਮ ਇੰਨਾ ਚਿਹਰਾ ਸਾਡੇ ਘਰ ਰਹਿਏ ਤੁਹਾਨੂੰ ਬੰਦਕ ਬਣਾ ਕੇ ਰੱਖਿਆ ਉਹਨਾਂ ਨੇ ਉਹਨਾਂ ਨੇ ਪੁੱਤ ਸਾਨੂੰ ਐ ਮੰਜੇ ਦੇ ਉੱਤੇ ਅਸੀਂ ਇਸ ਤਰ੍ਹਾਂ ਬੈਠੇ ਆ ਹਮ ਇੱਕ ਨੇ ਮੇਰੇ ਐ ਰੱਖ ਛੱਡੀ ਆ ਕੀ ਰੱਖਿਆ ਕੀ ਪਿਸਤੌਲ ਪੁੱਤ ਅੱਛਾ ਇੱਕ ਇਹਨਾਂ ਦੇ ਰੱਖ ਛੱਡਿਆ ਆ ਡੰਡੇ ਉਹਨਾਂ ਦੇ ਹੱਥ 'ਚ ਉਹ ਆਏ ਉਹਨਾਂ ਨੇ ਰੱਖੇ ਕਿੰਨੇ ਜਾਣੇ ਸੀ ਟੋਟਲ ਉਹ ਟੋਟਲ 6 ਜਾਣੇ ਸੀ ਅੱਛਾ ਕਿੰਨੇ ਕੁ ਚਿਰ ਤੱਕ ਉਹ ਬੰਦਕ ਬਣਾ ਛੱਡਿਆ ਉਹ ਪੁੱਤ 4 ਵਜੇ ਜਦੋਂ ਬਾਬੇ ਬੋਨੇ ਉਦੋਂ ਗਏ ਤਾਂ ਮੁੜ ਕੇ ਅਸੀਂ ਉਥੇ ਹਿੱਲ ਨੇ ਸਾਨੂੰ ਤਾਂ ਉਹਨਾਂ ਹਿੱਲਣ ਹੀ ਨਹੀਂ ਨਾ ਦਿੱਤਾ ਤੇ ਕਿਹੜੀ ਕਿਹੜੀ ਚੀਜ਼ ਤੁਹਾਡੇ ਘਰੋਂ ਲੈ ਗਏ ਸਾਡੇ ਘਰੋਂ ਪੁੱਤ ਕਿਉਂ ਆ ਤਾਂ ਹੀ ਲੈ ਗਏ ਖੰਡ ਤਾਂ ਹੀ ਲੈ ਗਏ ਦਾਲਾਂ ਲੈ ਕੇ ਸਾਬਣ ਤਾਂ ਹੀ ਲੈ ਗਏ ਪੁੱਤ ਕੋਈ ਉਹਨਾਂ ਪਾਂਡਾ ਨਹੀਂ ਛੱਡਿਆ ਕੋਈ ਉਹਨਾਂ ਨੇ ਲੀੜਾ ਨਹੀਂ ਗਾ ਛੱਡਿਆ ਪੈਸੇ ਕਿੰਨੇ ਖੜੇ ਉਹਨਾਂ ਨੇ ਪੈਸੇ ਲੱਖ ਰੁਪਈਆ ਖੜਿਆ ਮੈਂ 80000 ਰੁਪਈਆ ਠੇਕੇ ਦਾ ਆਪਦੀ ਜਮੀਨ ਦਾ ਲਿਆ ਸੀ ਹਾਂਜੀ ਤੇ 20000 ਰੁਪਈਆ ਮੈਂ ਆਰਥਕੇ ਤੋਂ ਲਿਆ ਬਾਸ ਪਤੀ ਅਸੀਂ ਪੁੱਤ ਵੇਚੀ ਸੀ ਲੱਖ ਰੁਪਈਆ ਤੇ ਕੋਈ ਤੇ ਦੋ ਪੁੱਤ ਮੋਬਾਈਲ ਟੱਚ ਸਾਡੇ ਟੱਚ ਮੋਬਾਈਲ ਸੀ ਬਾਹਰੋਂ ਮੈਨੂੰ ਆਏ ਤੇ ਪੁੱਤ ਮੈਂ ਨਹੀਂ ਸੀ ਅਜੇ ਚਲਾਈ ਉਤਰ ਪਏ ਉਹਨਾਂ 'ਚ ਮੈਂ ਛਿੰਮ ਨਹੀਂ ਸੀ ਅਜੇ ਪਾਈ ਕੋਈ ਪਛਾਣਨ ਚ ਆਏ ਕੌਣ ਆ ਮੇਰੇ ਨਹੀਂ ਪੁੱਤ ਪਛਾਣਨ ਚ ਆਏ ਮੂੰਹ ਕਹਿਣਾ ਦਾ ਕਿ ਮੂੰਹ ਵੱਧੇ ਉਹਨਾਂ ਨੇ ਤੇ ਕੋਈ ਸੁਣਨ ਮਿਲਿਆ ਕਿ ਤੁਹਾਨੂੰ ਜਾਨੋ ਮਾਰ ਦੀ ਧਮਕੀ ਵੀ ਦੇ ਗਏ ਆ ਸਾਨੂੰ ਪੁੱਤ ਉਹਨਾਂ ਨੇ ਆਖਿਆ ਵੀ ਜੇ ਤੁਸੀਂ ਵਾੜ ਵੀ ਬਾਹਰ ਕੱਢੀ ਕਿਤੇ ਪੀ ਤੁਸੀ ਕਹੇ ਕੋਲ ਨਾਂ ਮਿਲਿਆ ਤੁਹਾਨੂੰ ਅਸੀਂ ਫੇਰ ਆਣ ਕੇ ਮਾਰ ਕੇ ਜਾਵਾਂਗੇ ਤੇ ਘਰ ਦੇ ਵਿੱਚ ਤੁਸੀਂ ਕੱਲੇ ਰਹਿੰਦੇ ਜ ਦੋਵੇਂ ਕੱਲੇ ਰਹਿੰਨੇ ਪੁੱਤ ਸੀ ਕੱਲੇ ਹੀ ਰਹਿੰਨੇ ਧੀਆ ਪੁੱਤ ਕਿੰਨੇ ਘਟੇ ਚਾਰ ਮੇਰਗਾਂ ਕੁੜੀਆਂ ਨੇ ਚਾਰੇ ਵਈਆਂ ਆਪਦੇ ਘਰੇ ਹਾਂਜੀ ਤੇ ਇਸ ਮਸਲੇ ਬਾਰੇ ਕੋਈ ਪੁਲਿਸ ਨੂੰ ਦਰਖਾ ਦਿੱਤੀ ਤੁਸੀਂ ਦਿੱਤੀ ਕੋਈ ਪੁਲਿਸ ਨੇ ਕਾਰਵਾਈ ਕੀਤੀ ਕੋਈ ਕਰਨ ਗਈ ਕੋਈ ਮੌਕਾ ਵੇਖਣ ਆਇਆ ਇੱਥੇ ਆਏ ਅੱਜ ਸਵੇਰੇ ਵੀ ਆਏ ਸੀ ਉਹ ਕੱਲ ਵੀ ਆਏ ਹਾਂਜੀ ਹਾਂ ਕੀ ਮੰਗ ਕਰਦੇ ਹੋ ਹੁਣ ਪ੍ਰਸ਼ਾਸਨ ਤੋਂ ਅਸੀਂ ਆਨੇ ਸਾਨੂੰ ਨਿصاف ਮਿਲਣਾ ਚਾਹੀਦਾ ਹੈ ਹਾਂ ਉਹ ਤਾਂ ਇਤਰਾ ਮਾਰੇ ਦੀ ਤੇ ਜ਼ਿੰਦਗੀ ਨਾ ਰਹੇਗੀ ਸਾਡੇ ਵਰਗੇ ਫਿਰ ਗਰੀਬ ਕਿੱਧਰ ਜਾਣਗੇ ਹਾਂਜੀ ਸਰ ਬੀਤੀ ਰਾਤ ਬਜ਼ੁਰਗ ਜੋੜੇ ਤੋਂ ਜਿਹੜਾ ਬੰਦੀ ਬਣਾ ਕੇ ਕੁਝ ਰਕਮ ਦੀ ਜਿਹੜੀ ਲੁੱਟ ਕੀਤੀ ਗਈ ਹੈ ਤੇ ਉਸ ਬੰਦੀ ਕੀ ਕਾਰਵਾਈ ਕੀਤੀ ਗਈ ਹੈ ਜੀ ਦੇਖੋ ਜੀ ਜਰਨੈਲ ਸਿੰਘ ਇਥੋਂ ਜਿਹੜਾ ਨੈਸ਼ਨਲ ਹੈ ਰਹੀ ਹੈ ਇਥੋਂ 10-15 ਕਿਲੇ ਦੂਰ ਬਹਤਰੇ ਦੇ ਬਜ਼ੁਰਗ ਜੋੜਾ ਆ ਜਾਂਦੇ ਆ ਛੋਟੀ ਪਾਈ ਤੋਂ ਯਾਰ ਦੇਖਿਓ ਵਿਚਾਰੇ ਰਹਿ ਜਾਂਵਾ ਇਹ ਰਾਤ 12 ਵਜੇ ਬੰਦੇ ਆਏ ਉਹਨਾਂ ਨੇ ਬੰਦੀ ਬਣਾ ਕੇ ਕਰੋੜਾਂ ਰੁਪਏ ਦਾ ਸਾਮਾਨ ਲੈ ਗਏ ਲੁੱਟ ਕੇ। ਉਹ ਬੰਦੀ ਮੋਕੇ ਜਾ ਕੇ ਉਹਨਾਂ ਦਾ ਬਿਆਨ ਲੇਤੀ ਹੈ ਅਗੀਆਂ ਦਰਜ ਕਰ ਦਿੱਤੀ ਕਿ ਹਰ ਤਰੀਕੇ ਨਾਲ ਹਰ ਐਂਡ ਤੋਂ ਜਿਹੜੀ ਕੀਤੀ ਕੀਤੀ ਜਾ ਰਹੀ ਹੈ ਇਲੈਕਟ੍ਰੋਨਿਕੋ ਤਰੀਕੇ ਨਾਲ ਡੈਂਪਚ ਕੀਤਾ ਗਿਆ ਡੋਜ਼ ਕਾਰਡ ਮਾਇਆ ਗਿਆ ਫਿੰਗਰਪ੍ਰਿੰਟਸ ਲਾਇਆ ਗਿਆ ਤੇ ਜਿਹੜੀ ਆ ਪੁਰੀ ਲਗਾਈ ਨਹੀਂ ਕੀਤੀ ਜਾ ਰਹੀ ਹੈ। ਬੰਦ ਜਿਹੜੀ ਛੇਤੀ ਤੋਂ ਛੇਤੀ ਇਹ ਦੋਸ਼ਾਂ ਨੂੰ ਤਲਾਕ ਸਰ ਕੋਈ ਛੱਟ ਮਿਟ ਵੀ ਲੱਗੀ ਬਜ਼ੁਰਗ ਜੁੜੇਗੇ। ਨੇ ਉਹ ਸੱਟ ਯਾਰਾ ਤੌਰ ਤੇ ਨਿੰਗੀ ਪਰ ਉਹਨਾਂ ਨੂੰ ਡਰਾਇਵ ਲਪਾਇਆ ਜਿੱਕੇ ਦਾ ਮੇਰੇ ਗੱਲ ਹੀ ਪੁੱਟਿਆ ਮੇਰੀ ਵਜਿਹਾ ਉਦੋਂ ਬਾਅਦ ਨਾ ਕੋਈ ਸ਼ਾਮ ਕੋਈ ਨਹੀਂ ਸੀ ਜੀ ਹੁਣ ਤੱਕ ਸਾਰਾ ਕੋਈ ਪਤਾ ਲੱਗਾ ਅਜੇ ਤੱਕ ਕੋਈ ਨਹੀਂ ਪਰ ਸਾਰਾ ਇਹਨਾਂ ਦਾ ਤਪੀਸ਼ ਕੀਤੀ ਜਾ ਰਹੀ ਹੈ ਸਾਰਾ ਗੱਲ ਇਹ ਕੀ ਕਾਰਗਮਲ ਵਿੱਚ ਕੀ ਕਾਰਵਾਈ ਕੀਤੀ ਜਾ ਰਹੀ ਹੈ ਦੇਖੋ ਜੀ ਐਫਆਰ ਦੱਚ ਕਰ ਦਿੱਤੀ ਆ ਜਨਰਲ ਤੋਂ ਬਿਆਨ ਤੇ ਜਿਹੜੀ ਆ ਇਲੈਕਟ੍ਰੋਨਿਕ ਤਰੀਕੇ ਨਾਲ ਤਪੀਸ਼ ਕੀਤੀ ਜਾ ਰਹੀ ਹੈ ਡੈਮੇਜ ਕਰ ਗਈ ਉਹਦੇ ਕਾਲ ਦੇ ਡੇਲ ਸਾਰਾ ਸਾਰੇ ਬੰਤੇ ਠੀਕ ਹੈ ਜੀ